Master Cadre 2024 ਜੇ ਸਾਥ ਨਾ ਮਿਲਿਆ ਤਾਂ ਇਹ 2025 ਵੀ ਹੋ ਸਕਦੀ ਹੈ। ਬਟ ਗਾਇਜ਼, ਮੈਂ ਤੁਹਾਡੇ ਨਾਲ ਅੱਜ ਜਿਸ ਮੁੱਦੇ ਤੇ ਗੱਲ ਕਰਨ ਆ ਰਿਹਾ ਹਾਂ, ਉਹ ਹੈ 55% ਦੀ ਕੰਡੀਸ਼ਨ। ਮੇਰੇ ਅਕੋਰਡਿੰਗ ਸਾਡੇ ਚੈਨਲ ਤੇ ਕੋਈ ਇੱਕ ਸਿੰਗਲ ਵੀਡੀਓ ਵੀ ਨਹੀਂ ਹੁੰਦੀ ਜਦੋਂ ਪੀਐਸਟੈਟ ਲਈ ਅਪਲੋਡ ਹੋਵੇ ਤੇ 55% ਦੇ ਬਾਰੇ ਵਿੱਚ ਕੋਈ ਸਟੂਡੈਂਟ ਗੱਲ ਨਾ ਕਰ ਰਿਹਾ ਹੋਵੇ। ਪਿਛਲੇ ਦਿਨਾਂ ਦੇ ਵਿੱਚ ਵੀ ਮੈਂ ਕੋਸ਼ਿਸ਼ ਕੀਤੀ ਵੀਡੀਓ ਬਣਾਵਾਂ, ਬਟ ਅੱਜ ਫਾਈਨਲੀ ਕੁਝ ਤੱਥਾਂ ਆਧਾਰਿਤ ਵੀਡੀਓ ਬਣਾ ਰਿਹਾ ਮੈਂ, ਕੁਝ ਆਪਦੇ ਆਧਾਰ ਤੇ ਨਹੀਂ ਬਣਾ ਰਿਹਾ। ਕੁਝ ਫੈਕਟਸ ਹੈ ਮੇਰੇ ਕੋਲ, ਪਾਸਟ ਵਿੱਚ ਕੀ ਹੋ ਚੁੱਕਿਆ ਹੈ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਐਕਚੁਅਲੀ ਵਿੱਚ ਗਾਇਜ਼, ਇਹ 55% ਦੀ ਕੰਡੀਸ਼ਨ ਪ੍ਰੋਬਲਮ ਬਣੀ ਹੋਈ ਹੈ ਹਰ ਇੱਕ ਸਟੂਡੈਂਟ ਵਾਸਤੇ। ਜੇ ਕਿਸੇ ਨੇ ਗ੍ਰੈਜੂਏਸ਼ਨ ਐਨੂਅਲੀ ਕਰ ਲਈ, ਕਾਫੀ ਸਮਾਂ ਪਹਿਲਾਂ ਕਰ ਲਈ, ਕਿਉਂਕਿ ਇੱਕ ਸੁਸਾਇਟੀ ਦੇ ਵਿੱਚ ਕ੍ਰੇਜ਼ ਰਹਿੰਦਾ ਨਾ ਆਲਾ ਦੁਆਲਾ ਦੇਖ ਕੇ, ਤੇ ਉਸ ਟਾਈਮ ਦੇ ਟੀਚਰਸ ਦਾ ਵੀ ਸਿਸਟਮ ਸੀਗਾ ਕਿ ਭਾਈ ਅਪਰੂਵਲ ਉਹਨਾਂ ਨੂੰ ਜਿਵੇਂ ਦੀ ਮਿਲੀ ਹੋਏਗੀ, ਨੰਬਰ ਉਵੇਂ ਦੇ ਆਏ। ਕਈ ਵਾਰ 49% ਤੇ ਕੋਈ ਸਟੂਡੈਂਟ ਬੈਠੇ ਹੈ, ਕੋਈ 51 ਤੇ ਹੈਗੇ ਹੈ, ਪ੍ਰੋਬਲਮ ਉਹਨਾਂ ਦੇ ਲਈ ਬਣੀ ਪਈ ਹੈ। ਇੰਪਰੂਵਮੈਂਟ ਦੇ ਪੇਪਰ ਵੀ ਦੇਣ ਤਾਂ 5% ਨੰਬਰ ਬਹੁਤ ਜ਼ਿਆਦਾ ਹੋ ਜਾਂਦੇ ਆ, ਵਧਾਣੇ ਪੈਣ 2-3%, 4%, ਬਹੁਤ ਵੱਡਾ ਗੈਪ ਹੋ ਜਾਂਦਾ। ਮੈਂ ਗਾਇਸ ਤੁਹਾਨੂੰ ਯਾਦ ਦਿਲਾਣਾ ਚਾਹੂੰਗਾ, ਜਿਹੜੀ ਲਾਸਟ ਭਰਤੀ ਆਈ ਸੀ ਮਾਸਟਰ ਕੈਡਰ ਦੀ 4161, ਇਹ ਉਸੇ ਹੀ ਉਹਦੇ ਵਿੱਚੋਂ ਹੀ ਇੱਕ ਪੇਜ ਦਾ ਮੇਰੇ ਕੋਲ ਇੱਕ ਨੋਟੀਫਿਕੇਸ਼ਨ ਦਾ ਇੱਕ ਪੇਜ ਹੈ। 8/1/2022 ਨੂੰ ਨੋਟੀਫਿਕੇਸ਼ਨ ਆਂਦਾ ਹੈ ਤੇ ਇਸ ਦੇ ਵਿੱਚ ਗਾਇਸ ਜਦੋਂ ਤੁਸੀਂ ਦੇਖ ਕੇ ਚੱਲਦੇ ਹੋ ਤਾਂ 45% ਤੇ 44% ਲਿਖਿਆ ਗਿਆ ਸੀ। ਇਹੀ ਨੋਟੀਫਿਕੇਸ਼ਨ ਜਦੋਂ ਅਪਡੇਟ ਕਰ ਦਿੱਤਾ ਗਿਆ ਗਾਇਸ, ਕਿਹਾ ਗਿਆ ਸਿੱਖਿਆ ਵਿਭਾਗ ਵੱਲੋਂ, ਪੰਜਾਬ ਵੱਲੋਂ, ਜਦੋਂ ਯੂਨੀਅਨ ਦੇ ਮੈਂਬਰਸ ਦੇ ਨਾਲ ਮਿਲ ਕੇ ਸਟੂਡੈਂਟਸ ਨੇ ਕੀਤਾ ਪ੍ਰੋਟੈਸਟ, ਤਾਂ 8/1/2022 ਵਾਲੇ ਆਏ ਹੋਏ ਵਿੱਚ ਸੋਧ ਪੱਤਰ ਜਾਰੀ ਕਰ ਦਿੱਤਾ ਗਿਆ 24 ਜਨਵਰੀ ਨੂੰ। ਕੀ ਕਹਿ ਦਿੱਤਾ ਗਿਆ? 45% ਚਾਹੀਦੇ ਹੋਣਗੇ ਜਨਰਲ ਨੂੰ ਤੇ 40% ਚਾਹੀਦੇ ਹੋਣਗੇ SC, ST, OBC ਜਾਂ ਹੋਰ ਬੈਕਵਰਡ ਕਲਾਸਿਸ, ਕੋਈ ਫਿਜ਼ੀਕਲ ਹੈਂਡੀਕੈਪਡ ਹੈਗੇ ਹੈ ਉਹਨਾਂ ਨੂੰ ਗਾਇਸ। ਤਾਂ ਗਾਇਸ, ਇਹ ਸਭ ਉਹਨਾਂ ਦੇ ਸਹਿਯੋਗ ਨਾਲ ਹੋ ਪਾਇਆ ਹੈ। ਤਾਂ ਗਾਇਸ, ਤੁਹਾਨੂੰ ਅੱਜ ਵੀ ਇਕੱਠੇ ਹੋਣ ਦੀ ਲੋੜ ਹੈਗੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਜੋ ਤੁਸੀਂ ਪਹਿਲਾਂ ਦੇਖਿਆ ਹੈ, ਅਗਰ ਜੇ ਉਹ ਕਰਵਾ ਸਕਦੇ ਆ ਤਾਂ ਭਾਈ ਆਪਾਂ ਕਿਉਂ ਨਹੀਂ ਕਰਵਾ ਸਕਦੇ? ਆਪਣੇ ਸਮੇਂ ਤੇ ਕਿਉਂ ਨਹੀਂ ਹੋ ਸਕਦਾ? ਇਹ 55% ਦੀ ਸ਼ਰਤ ਹਾਲਾਂਕਿ ਖੁੱਲ ਕੇ ਨਹੀਂ ਦੱਸੀ ਗਈ ਹੈ, ਬਟ ਰਿਲੈਕਸੇਸ਼ਨ ਮਿਲੇਗੀ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ ਦੂਜਿਆਂ ਨੂੰ, ਬਟ ਹਾਲੇ ਤੱਕ ਕਲੈਰਿਟੀ ਨਹੀਂ ਮਿਲ ਪਾਈ ਹੈ। ਤੇ ਇਹਦੇ ਲਈ ਗਾਇਜ਼ ਮੈਂ ਆਥੈਂਟਿਕਲੀ ਗੱਲ ਕਰ ਰਿਹਾ, ਜਦੋਂ ਅਸੀਂ 9 ਅਗਸਤ ਨੂੰ ਮੀਟਿੰਗ ਤੇ ਗਏ, ਮੈਂ ਵੀਡੀਓ ਨਹੀਂ ਬਣਾ ਪਾਇਆ ਸੀ ਹਾਲਾਂਕਿ ਉਸ ਸਾਈਡ ਤੋਂ, ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਸੀ ਤਾਂ ਸਾਡੇ ਮੈਂਬਰਸ ਉੱਧਰ ਵੀ ਗਏ ਸੀਗੇ ਸਿੱਖਿਆ ਜਿਹੜਾ ਡਿਪਾਰਟਮੈਂਟ ਦੇ ਵਿੱਚ ਵੀ ਕਲੈਰਿਟੀ ਲੈਣ ਵਾਸਤੇ, ਤੇ master cadre union ਦੇ ਮੈਂਬਰਸ ਨਾਲ ਵੀ ਜਦੋਂ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਕਿਹਾ ਹਾਂਜੀ, ਇੱਕ ਵਾਰ ਉਹ ਉਹਨਾਂ ਦਾ ਸਭ ਦਾ ਇਹੀ ਕਹਿਣਾ ਹੈ ਕਿ 55% ਕੰਡੀਸ਼ਨ ਲਾਗੂ ਹੈ। ਇੱਕ ਤਾਂ ਤੁਹਾਡਾ ਕੁਐਸਚਨ ਦਾ ਆਨਸਰ ਤੁਹਾਨੂੰ ਮਿਲ ਗਿਆ ਕਿ ਲਾਗੂ ਹੈ, ਤਾਂ ਮੈਂ ਤੁਹਾਨੂੰ ਸ਼ੋਰਿਟੀ ਦੇ ਰਿਹਾ ਕਿ ਹਾਂਜੀ ਲਾਗੂ ਹੈ, ਉਹਨਾਂ ਨੇ ਖੁੱਲ ਕੇ ਕਿਹਾ। ਬਟ ਉਹਨਾਂ ਨੇ ਦੂਜੀ ਗੱਲ ਦੱਸੀ ਹੈ ਕਿ ਜਦੋਂ ਵੈਕੈਂਸੀ ਆਏਗੀ ਉਸ ਦਾ ਨੋਟੀਫਿਕੇਸ਼ਨ ਸਾਨੂੰ ਕੀ ਦੱਸ ਰਿਹਾ ਹੋਏਗਾ, ਉਹ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਹੈ।
ਤਾਂ ਇਹ ਚੀਜ਼ ਯਾਦ ਰੱਖਿਆ ਜੇ। ਤਾਂ ਉਸ ਨੋਟੀਫਿਕੇਸ਼ਨ ਵਿੱਚ ਕੀ ਇਹ ਸਕੇਲ ਡਾਊਨ ਕਰ ਦਿੱਤਾ ਜਾ ਸਕਦਾ ਹੈ? ਠੀਕ ਹੈ, ਕੀ ਇਹ ਪਰਸੈਂਟੇਜ ਡਾਊਨ ਕੀਤੀ ਜਾ ਸਕਦੀ ਹੈ? ਬਟ ਗਾਇਸ, ਤੁਹਾਨੂੰ ਇੱਥੇ ਛੋਟੀ ਜਿਹੀ ਗੱਲ ਇਹੀ ਕਹਿਣਾ ਚਾਹੂੰਗਾ, ਇਹ ਸਭ ਤੁਹਾਡੇ ਸਹਿਯੋਗ ਨਾਲ ਹੋ ਸਕਦਾ ਹੈ। ਤੁਹਾਡੇ ਵਿੱਚ ਇੰਨੀ ਪਾਵਰ ਹੈ, ਮੈਨੂੰ ਪਤਾ ਹੈ ਕਿ ਤੁਸੀਂ ਕਰਵਾ ਲਓਗੇ, ਬਸ ਇਕਜੁੱਟ ਹੋਣ ਦੀ ਲੋੜ ਹੈ। ਉਹ ਲੀਡ ਕਰ ਰਹੇ ਆ ਮੈਂਬਰਸ, ਉਹਨਾਂ ਦੇ ਕੰਟੈਕਟ ਵਿੱਚ ਆਓ ਤੇ ਉਹਨਾਂ ਦਾ ਸਾਥ ਦਿਓ ਗਾਇਸ। ਬਸ ਛੋਟੀ ਜਿਹੀ ਰਿਕੁਐਸਟ ਤੁਹਾਨੂੰ ਇਹੀ ਹੈ। ਬਾਕੀ ਹਾਂ ਗਾਇਸ, master cadre PS TET ਦੀ ਵੈਸੇ ਨਿਊ ਬੈਚਸ ਆਪਣਾ PS TET ਲਈ ਸ਼ੁਰੂ ਹੈ 21 ਅਗਸਤ ਤੋਂ, ਐਂਡ ਐਦਾਂ ਹੀ ਗਾਇਸ ਮਾਸਟਰ ਕੈਡਰ ਲਈ ਨਿਊ ਬੈਚ ਵੀ ਜਿਹੜਾ ਹੈਗਾ ਆਲਰੇਡੀ ਸ਼ੁਰੂ ਹੈਗਾ, ਐਂਡ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਦੇਖ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਗਾਇਸ, TET BUZZER Academy ਦੇ ਚੈਨਲ ਤੇ ਤੁਸੀਂ ਟੈਲੀਗ੍ਰਾਮ ਚੈਨਲ ਤੇ ਵੀ ਜੁੜੇ ਰਹੋ, ਇੰਸਟਾਗ੍ਰਾਮ, ਫੇਸਬੁੱਕ ਗਾਇਸ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਛੋਟੀ ਤੋਂ ਛੋਟੀ ਅਪਡੇਟ ਤੁਸੀਂ ਇੱਥੇ ਸਾਡੇ ਨਾਲ ਪ੍ਰਾਪਤ ਕਰ ਸਕਦੇ ਹੋ ਗਾਇਸ। ਕਿਸੇ ਵੀ ਤਰ੍ਹਾਂ ਦੀ ਕੁਐਰੀ ਲਈ ਹੈਲਪਲਾਈਨ ਨੰਬਰ ਤੁਹਾਡੇ ਸਾਹਮਣੇ ਸਕਰੀਨ ਤੇ ਹੈ। ਐਂਡ ਗਾਇਸ, ਘਬਰਾਇਓ ਨਾ, ਹਰ ਟਾਈਮ ਤੇ ਤੁਹਾਡੇ ਨਾਲ ਖੜੇ ਹਾਂ। ਕਿਸੇ ਵੀ ਹੈਲਪ ਦੀ ਲੋੜ ਹੋਵੇ, ਯਾਦ ਕਰਨਾ ਜ਼ਰੂਰੀ ਨਹੀਂ ਹੈ ਇਹਨਾਂ ਚੀਜ਼ਾਂ ਲਈ ਜਾਂ ਕੋਚਿੰਗ ਲਈ, ਕਿਸੇ ਵੀ ਤਰ੍ਹਾਂ ਦੀ ਮਦਦ, ਅਸੀਂ ਤੁਹਾਡੇ ਨਾਲ ਖੜੇ ਹਾਂ ਗਾਇਸ। ਓਕੇ ਜੀ, ਤਾਂ ਯਾਦ ਕਰਿਓ, ਅਨਮੋਲ ਸਰ ਤੁਹਾਡੇ ਨਾਲ ਆ ਕੇ ਖੜੇ ਹੋ ਜਾਣਗੇ। ਜਿੱਥੇ ਵੀ ਜਿਵੇਂ ਵੀ ਕੋਈ ਕਿਸੇ ਵੀ ਟਾਈਪ ਦੀ ਕਿਸੇ ਵੀ XYZ help ਚਾਹੀਦੀ ਹੈ ਤਾਂ ਅਸੀਂ ਤੁਹਾਡੇ ਨਾਲ ਹਾਂ। ਧੰਨਵਾਦ।